ਵਿਖੇ ਦਿੱਤੀ ਗਈ ਸ਼ਹਾਦਤ ਨਾਲ ਸੰਬੰਧ।
ਜੀ ਸਰ, ਜੀ ਸਰ, ਅੱਜ
ਉਹਨਾਂ ਦੇ ਲੰਗਰ ਹਾਲ ਵਿੱਚ ਇੱਕ
ਅੱਜ ਨਤਮਸਤਕ ਹੈ
ਲਿਖਿਆ ਹੁੰਦਾ ਸੀ ਇੱਕ ਪੇਂਟਿੰਗ ਵਿੱਚ ਕਿ ਭਾਈ ਫੁਰਨੇ ਬੰਦ ਕਰੋ।
ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪੋ ਆਪਣੇ ਫੁਰਨੇ ਬੰਦ ਕਰਕੇ ਆਪੋ ਆਪਣੀ ਉਹਨਾਂ ਸਿੱਖ ਇਤਿਹਾਸ ਨਾਲ
ਜਿੰਨਾ ਵੀ ਧੰਨਵਾਦ ਕਰਾਂ ਭਗਵੰਤ ਮਾਨ ਜੀ ਦਾ ਵੀ 350 ਸਾਲ ਹੋ ਗਏ ਉਹਨਾਂ ਦੇ
ਇਹ ਸਾਲ ਜਿੱਥੇ ਵਿਸ਼ਵ ਭਰ ਵਿੱਚ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦੇ
ਉਹਨੂੰ ਸਰਕਾਰ ਰਾਜੀ ਪੱਧਰ ਤੇ ਬਣਾ ਕੇ ਬੱਚਿਆਂ ਨੂੰ ਅੱਜ ਇਹ ਜਿਹੜਾ ਲਾਜਵੰਤੀ ਸਟੇਡੀਅਮ ਲਾਈਟ ਐਂਡ ਸਾਊਂਡ ਸ਼ੋਅ ਹੈ ਔਰ ਢਾਡੀ ਜੱਥਿਆਂ ਨੇ ਪਹਿਲਾਂ ਸਾਡੇ ਇਤਿਹਾਸ ਨੂੰ ਬੱਚਿਆਂ ਨੂੰ, ਸਾਰੀ ਸੰਗਤ ਨੂੰ ਦੱਸਿਆ।
ਸ਼ਹੀਦੀ ਸ਼ਤਾਬਦੀ ਵਜੋਂ ਮਨਾਇਆ ਜਾ ਰਿਹਾ ਹੈ। ਉੱਥੇ ਹੀ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਵੱਲੋਂ ਬਹੁਤ ਹੀ
ਇਹ ਸਾਡੇ ਲਈ ਸਾਡਾ ਗਰਵ ਦਾ ਵਿਸ਼ਾ ਹੈ।
ਸ੍ਰਿਸ਼ਟੀ ਦੀ ਧਰਮ ਦੀ ਚਾਦਰ।
ਨੌਵੀਂ ਪਾਤਸ਼ਾਹੀ ਨੇ, 10ਵੀਂ ਪਾਤਸ਼ਾਹੀ ਨੇ 9 ਸਾਲ ਆਪਣੇ ਪਿਤਾ ਜੀ ਨੂੰ ਉਹ ਸ਼ਹਾਦਤ ਲਈ ਔਰ ਜਿਹੜੇ ਨੌਵੀਂ ਪਾਤਸ਼ਾਹੀ ਦੇ ਨਾਲ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦਾ ਜਿਹੜਾ ਇਤਿਹਾਸ ਹੈ, ਉਹ ਸ਼ਾਇਦ ਅੱਜ ਸਾਡੇ ਕਈ ਬੱਚਿਆਂ ਨੂੰ ਪੜ੍ਹਾਇਆ ਵੀ ਨਹੀਂ ਜਾ ਰਿਹਾ।
ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਭਾਈ ਭਾਈ ਸਤੀ ਦਾਸ ਜੀ, ਜੀ ਦੇ
ਤਾਂ ਪੰਜਾਬ ਸਰਕਾਰ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਜਨਰੇਸ਼ਨ ਔਰ ਨੌਵੀਂ ਪਾਤਸ਼ਾਹੀ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨ ਦੇ ਲਈ, ਇਹ ਇਦਾਂ ਦੀ ਮਿਸਾਲ ਸ਼ਾਇਦ ਇਤਿਹਾਸ 'ਚ ਐਡੀ ਵੱਡੀ ਸ਼ਹਾਦਤ ਦੀ ਦੂਜੀ ਨਹੀਂ।
ਅੱਜ ਦੇ ਉਲੀਕੇ ਗਏ ਬਹੁਤ ਹੀ ਉੱਚ ਪੱਧਰ ਲਾਈਟ ਤੇ ਅਸੀਂ
ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਬਾਅਦ ਚੋਂ ਹੈ, ਲੇਕਿਨ ਪਹਿਲੀ ਨੌਵੀਂ ਪਾਤਸ਼ਾਹੀ ਦੀ ਸ਼ਹਾਦਤ ਉਸ ਤੋਂ ਵੀ ਵੱਡੀ। ਸੋ ਮੈਂ ਤਾਂ ਇੱਥੇ ਸੰਗਤ ਦਾ
ਬਾਬਾ ਭੁਪਿੰਦਰ ਸਿੰਘ ਜੀ,
ਸਾਰੀ ਐਡਮਿਨਿਸਟ੍ਰੇਸ਼ਨ ਹੈ ਔਰ ਫੇਰ ਦੁਬਾਰਾ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ
ਫਤਿਹ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ, ਧਰਮਾ
ਘੁੰਮਣ ਜੀ, ਸਾਡੇ ਮੇਅਰ ਸਾਹਿਬ, ਸਾਡੀ ਸਾਰੀ ਬੈਠੀ ਹੈ ਔਰ ਨਮਨ ਕਰਦੀ ਹੈ ਗੁਰੂ ਚਰਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜ਼ਿਲ੍ਹਾ ਹੁਸ਼ਿਆਰਪੁਰ ਦੇ ਸਾਡੇ ਵਿੱਚ ਬਹੁਤ ਹੀ ਪਹੁੰਚੀਆਂ ਨੇ ਹਲਕਾ ਵਿਧਾਇਕ ਹੁਸ਼ਿਆਰਪੁਰ
ਮਾਈਕ ਥੋੜਾ ਥੱਲੇ ਕਰ ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਲਾਈਫ ਅਤੇ ਟੀਚਿੰਗਸ ਤੇ ਇਹ light and sound show ਦਿਖਾ ਰਹੇ ਹਾਂ ਔਰ ਦੇਖ ਰਹੇ ਹਾਂ।
ਹਲਕਾ ਵਿਧਾਇਕ ਹਲਕਾ ਵਿਧਾਇਕ ਡਾਕਟਰ ਇਸ਼ਾਂਤ ਕੁਮਾਰ ਜੀ,
ਬਹੁਤ ਬਹੁਤ ਵਧਾਈ ਦੇਣੀ ਹੈ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ, ਜਿਨ੍ਹਾਂ ਨੇ ਵੱਧ ਚੜ੍ਹ ਕੇ ਇੱਥੇ ਭਾਗ ਲਿਆ ਹੈ ਔਰ ਅੱਜ ਮੱਥਾ ਟੇਕਣ ਪਹੁੰਚੇ ਹੈ। ਔਰ ਅਸੀਂ ਬਹੁਤ ਧੰਨਵਾਦੀ ਹੈ ਮਾਨਯੋਗ ਸੀਐਮ ਸਾਹਿਬ ਦੇ ਔਰ Department of Tourism, Government of Punjab, ਜਿਨ੍ਹਾਂ ਦੇ ਸਦਕਾ ਅੱਜ ਇਹ ਭਵਯ ਸਮਾਗਮ ਇੱਥੇ ਕਰਾਇਆ ਜਾ ਰਿਹਾ ਹੈ। ਇਸ ਤੋਂ ਬਾਅਦ 21 ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਪਾਲਕੀ ਸਾਹਿਬ ਸ਼੍ਰੀਨਗਰ ਔਰ ਜੰਮੂ ਹੋ ਕੇ ਹੁਸ਼ਿਆਰਪੁਰ ਵਿਖੇ ਪਹੁੰਚੇਗੀ, ਉਸ ਦੇ ਲਈ ਵੀ ਮੈਂ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ ਔਰ ਉੱਥੇ ਆਪਣਾ ਮੱਥਾ ਟੇਕਣ ਔਰ ਹੋਰ ਤਰ੍ਹਾਂ ਦੇ ਅਰੇਂਜਮੈਂਟਸ ਕਰਨ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਣ।
ਚੇਅਰਮੈਨ ਮਾਰਕੀਟ ਕਮੇਟੀ hoshiarpur ਡਿਪਟੀ ਮੇਅਰ ਸ਼੍ਰੀ ਰਣਜੀਤ ਚੌਧਰੀ ਜੀ, ਸਾਡੇ ਵਿੱਚ ਸਾਰੇ ਆ ਚੁੱਕੇ
ਬੱਚੇ ਜਿਹੜੇ ਆ ਕਿ ਕਿ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗ ਰਿਹਾ ਕਿ ਇਤਿਹਾਸ
ਮੇਰੀ ਸਿਮਰ ਬੇਨਤੀ ਹੈ
ਬੜੇ ਰਹਿੰਦੇ ਆ, ਉਹਨਾਂ ਨੂੰ ਪਤਾ ਹੀ ਲੱਗਦਾ
ਕਿ ਸਾਡੇ ਬਹੁਤ ਹੀ ਸਤਿਕਾਰਯੋਗ
ਦੇਖੀਏ, ਬਿਲਕੁਲ ਤੁਸੀਂ ਠੀਕ ਕਿਹਾ ਕਿ ਜਿਹੜਾ ਸਾਡਾ ਕਲਚਰਲ ਹੈਰੀਟੇਜ ਹੁੰਦਾ ਹੈ, ਉਹ ਇੱਕ ਬਹੁਤ ਵੱਡੀ, ਬਹੁਤ ਇਨਵੈਲਿਊਏਬਲ ਐਸੈਟ ਹੈ, ਇੱਕ ਪੂੰਜੀ ਹੈ ਸਾਡੇ ਲਈ, ਜਿਹੜਾ ਅੱਗੇ ਆਉਣ ਵਾਲੀ ਜਨਰੇਸ਼ਨਸ ਨੂੰ ਪਾਸ ਔਨ ਕਰਨਾ ਸਾਡਾ ਧਰਮ ਵੀ ਹੈ, ਉਹਨਾਂ ਨੂੰ ਸਿਖਾਣਾ ਸਾਡਾ ਧਰਮ ਹੈ। ਔਰ ਇਹ ਨਵੀਂ ਟੈਕਨੋਲੋਜੀ ਦੇ ਨਾਲ ਜਦੋਂ ਅਸੀਂ ਉਹ ਦਰਸਾਉਂਦੇ ਹਾਂ ਤਾਂ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ ਕਿੰਨਾ ਕੁ ਉਤਸ਼ਾਹ ਹੈ ਬੱਚਿਆਂ ਦੇ ਵਿੱਚ, ਔਰ ਉਹਨਾਂ ਨੂੰ ਬਹੁਤ ਕੁਝ ਸਾਡੇ ਗੁਰੂਆਂ ਦਾ ਪਤਾ ਲੱਗੇਗਾ, ਦੇਖਣ ਨੂੰ ਮਿਲੇਗਾ ਉਹਨਾਂ ਦੀਆਂ ਸ਼ਹਾਦਤ ਬਾਰੇ, ਉਹਨਾਂ ਦੀ ਕੁਰਬਾਨੀਆਂ ਬਾਰੇ, ਜਿਸ ਦੇ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਬੱਚਿਆਂ ਦੇ ਵਿੱਚ ਵੀ ਇੱਕ ਨਵੀਂ ਜਾਗਰੂਕਤਾ ਪੈਦਾ ਹੋਵੇਗੀ।
ਅੱਗੇ ਵੀ ਮੈਡਮ ਇੱਦਾਂ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੇਖੋ, ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਕਲਚਰਲ ਹੈਰੀਟੇਜ ਨੂੰ ਦਰਸਾਉਂਦੇ ਹੋਏ ਲਗਾਤਾਰ ਕਾਰਜਕ੍ਰਮ ਕਰਾਏ ਜਾਂਦੇ। ਭਾਸ਼ਾ ਵਿਭਾਗ ਦਾ ਹੁਣ ਤੁਸੀਂ ਦੇਖੋਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਹੋਣ ਵਾਲਾ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਿਆ 21-22 ਤਰੀਕ ਨੂੰ ਸਾਡੇ ਇੱਥੇ ਬਹੁਤ ਸ਼ੋਭਾ ਯਾਤਰਾ 350ਵੇਂ ਸ਼ਹਾਦਤ ਨੂੰ ਯਾਦ ਕਰਦੇ ਹੋਏ ਅਸੀਂ ਕਰਾਂਗੇ ਆਰਗੇਨਾਈਜ਼। ਤਾਂ ਅਸੀਂ ਜ਼ਰੂਰ, ਅਸੀਂ ਵਚਨਬੱਧ ਹਾਂ ਕਿ ਸਾਰੇ ਬੱਚਿਆਂ ਨੂੰ ਇਹ
ਪ੍ਰਣਾਮ ਕਰਦਾ।